ਪਾਵਨ ਹਜ਼ੂਰੀ ਦੇ ਵਿੱਚ ਸਾਡੇ ਸਤਿਕਾਰਯੋਗ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਨ ਲਈ ਪਹੁੰਚੀ ਗੁਰੂ ਪਿਆਰੀ ਸਾਧ ਸੰਗਤ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਔਰ ਉਸ ਤੋਂ ਪਹਿਲਾਂ ਕਥਾ ਕੀਰਤਨ ਦੇ ਰਾਹੀਂ ਇਸ ਪਰਿਵਾਰ ਦੇ, ਇਸ ਮਾਤਾ ਜੀ ਦੇ ਪ੍ਰਤੀ ਉਹਨਾਂ ਦੇ ਪ੍ਰਥਾਏ ਜੋ ਗੱਲਬਾਤ ਰੱਖਣੀ ਸੀ, ਆਪ ਸਭ ਦੇ ਸਾਹਮਣੇ, ਆਪਦੇ ਸਭ ਦੇ ਸਨਮੁਖ ਰੱਖ ਦਿੱਤੀ ਗਈ ਹੈ। ਉਸ ਤੋਂ ਉਪਰੰਤ ਜਿਸ ਵਕਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਸੋਂ ਹੁਕਮਨਾਮੇ ਦੀ ਦਾਤ ਮਿਲ ਜੇ, ਫਿਰ ਮੇਰਾ ਖਿਆਲ ਹੈ ਕੁਝ ਕਹਿਣਾ, ਕੁਝ ਕਰਨਾ, ਕੋਈ ਸ਼ਬਦ ਬੋਲਣੇ ਉਹ ਉਚਿਤ ਨਹੀਂ ਹੁੰਦੇ। ਸਭ ਤੋਂ ਸੁਪਰੀਮ ਉਹੀ ਸ਼ਬਦ ਹੁੰਦੇ ਨੇ ਜੋ ਸਤਿਗੁਰਾਂ ਨੇ ਸਾਡੇ ਲਈ ਬਖਸ਼ਿਸ਼ ਕੀਤੇ ਹੁੰਦੇ ਨੇ ਉਸ ਹੁਕਮ ਰਾਹੀਂ ਦੇ ਨਾਮੇ ਦੇ ਰਾਹੀਂ। ਇਸ ਕਰਕੇ ਮੈਂ ਤੇ ਬਸ ਇੰਨੀ ਕੁ ਗੱਲ ਹੀ ਕਹਿਣੀ ਹੈ ਕਿ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਸਮੁੱਚੀਆਂ ਸੰਗਤਾਂ ਤੋਂ ਤੇ ਪਰਿਵਾਰ ਤੋਂ ਇਸ ਗੱਲ ਦੀ ਮਾਫੀ ਚਾਹੁੰਦਾ ਕਿ ਕਈ ਹੋਰ ਕਾਰਨਾਂ ਕਰਕੇ ਜਿਸ ਦਿਨ ਦੇ ਮਾਤਾ ਜੀ ਇਸ ਦੁਨੀਆ ਤੋਂ ਚੜ੍ਹਾਈ ਕੀਤੀ ਹੈ, ਗਏ ਨੇ, ਮੇਰੇ ਕੋਲੋਂ ਪਹੁੰਚਿਆ ਨਹੀਂ ਗਿਆ। ਮੈਂ ਅੱਜ ਇਸ ਹਾਲਾਤ ਦੇ ਵਿੱਚ ਇੱਥੇ ਆਪ ਜੀ ਦੇ ਸਾਰੀਆਂ ਸੰਗਤਾਂ ਦੇ ਦਰਸ਼ਨ ਕਰਨ ਲਈ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਆਇਆ। ਨਾ ਪਹੁੰਚਣ ਦਾ, ਦੇਰੀ ਨਾਲ ਪਹੁੰਚਣ ਦੇ ਉੱਤੇ ਸਾਰੀਆਂ ਸੰਗਤਾਂ ਤੋਂ ਮਾਫੀ ਚਾਹੁੰਦਾ। ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਜੋ ਮਾਤਾ ਜੀ ਨੇ ਆਪਾਂ ਨੂੰ, ਆਪਣੀ ਜਥੇਬੰਦੀ ਨੂੰ, ਆਪਣੇ ਪਰਿਵਾਰ ਨੂੰ ਜਥੇਬੰਦੀ ਦੇ ਵਿੱਚ ਖੜਨ ਦੀ, ਤੁਰਨ ਦੀ ਤੇ ਲੜਨ ਦੀ ਪ੍ਰੇਰਨਾ ਮਾਤਾ ਜੀ ਤੋਂ ਮਿਲੀ, ਇਹ ਜਿਹੀਆਂ ਹਰ ਇੱਕ ਮਾਂ ਦੇ ਹਿੱਸੇ ਨਹੀਂ ਆਈਆਂ ਹੁੰਦੀਆਂ ਗੱਲਾਂ। ਸਮਾਜ ਦੇ ਵਿੱਚ ਇਹ ਗੱਲ ਹਰੇਕ ਹੀ ਸੋਚਦਾ ਹੈ ਕਿ ਜਿਵੇਂ ਇੱਕ ਕਹਾਵਤ ਹੈ, ਪਿੰਡਾ ਅਗਾਂਹ ਪੁੱਤਾ ਪਿਛਾਂਹ ਵਾਲੀ ਗੱਲ। ਬਹੁਤ ਘੱਟ ਮਾਵਾਂ ਹੁੰਦੀਆਂ ਜਿਹੜੀਆਂ ਆਪਦੇ ਬੱਚਿਆਂ ਨੂੰ ਸਮਾਜ ਦੀ ਸੇਵਾ ਦੇ ਕੰਮ ਦੇ ਵਿੱਚ, ਲੋਕਾਂ ਦੀਆਂ ਹੱਕੀ ਲੜਾਈਆਂ ਦੇ ਵਿੱਚ ਤੋਰਦੀਆਂ ਨੇ। ਸੋ ਉਹ ਇਸ ਮਾਂ ਦੇ ਹਿੱਸੇ ਆਇਆ ਹੈ। ਉਹਨਾਂ ਨੇ ਬਹੁਤ ਵੱਡਾ ਯੋਗਦਾਨ ਇਸ ਮਾਂ ਦਾ ਕਿਸਾਨੀ ਅੰਦੋਲਨ ਦੇ ਵਿੱਚ, ਕਿਸਾਨਾਂ ਦੀ ਲੜਾਈ ਦੇ ਵਿੱਚ। ਔਰ ਅਜਿਹੇ ਸਮੇਂ ਤੇ ਜਦੋਂ ਹਜੇ ਲੜਾਈ ਅਧੂਰੀ ਹੋਵੇ, ਅਧੂਰੀ ਨਹੀਂ ਲੜਾਈ, ਸਗੋਂ ਹੋਰ ਵੀ ਪੇਚੀਦਾ ਹੋ ਗਈ ਹੋਵੇ, ਹੋਰ ਵੀ ਗੰਭੀਰਤਾ ਨਾਲ ਲੜਨ ਦੀ ਲੋੜ ਹੋਵੇ, ਜਿਵੇਂ ਮੇਰੇ ਤੋਂ ਪਹਿਲਾਂ ਕਾਕਾ ਸਿੰਘ ਬੋਲ ਰਿਹਾ ਸੀ ਜਿਸ ਵੇਲੇ ਆਪਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਾਨਫਰੰਸਾਂ ਕਰਦੇ ਸੀਗੇ, ਇੱਕ ਗੱਲ ਸਾਹਮਣੇ ਆਈ ਸੀ ਉਦੋਂ ਕਿ ਮੱਧ ਪ੍ਰਦੇਸ਼ ਦੀ ਸਰਕਾਰ ਨੇ ਇੱਕ ਕਾਨੂੰਨ ਬਣਾਤਾ ਕਿ ਜ਼ਮੀਨ ਲੈਣੀ ਹੈ ਤੇ ਪੈਸਾ ਵੀ ਕੋਈ ਨਹੀਂ ਦੇਣਾ। ਲੋਕ ਹੈਰਾਨ ਹੁੰਦੇ ਸੀ ਵੀ ਇਹ ਕਿਵੇਂ ਹੋ ਜਾਏਗਾ ਕਿ ਜ਼ਮੀਨ ਵੀ ਲੈ ਲੈਣਗੇ ਤੇ ਪੈਸਾ ਵੀ ਕੋਈ ਨਹੀਂ ਦੇਣਾ। ਉਦੋਂ ਐਂ ਲੱਗਦਾ ਸੀ ਵੀ ਸ਼ਾਇਦ ਜਥੇਬੰਦੀਆਂ ਵਾਲੇ ਲੋਕਾਂ ਨੂੰ ਵਰਗਲਾ ਰਹੇ ਨੇ। ਅੱਜ ਮੇਰਾ ਖਿਆਲ ਹੈ ਪੰਜਾਬ ਦੇ ਵਿੱਚ ਭਾਜਪਾ ਦੀ ਸਰਕਾਰ ਦੇ ਨਾ ਹੁੰਦਿਆਂ ਵੀ, ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦਿਆਂ, ਲੈਂਡ ਪੂਲਿੰਗ ਐਕਟ ਦੇ ਤਹਿਤ ਸਾਡੇ ਲੋਕਾਂ ਦੀਆਂ ਜ਼ਮੀਨਾਂ ਲੈਣ ਦੇ ਲਈ ਬਿਲਕੁਲ ਉਹੀ ਕੁਝ ਕੀਤਾ ਹੈ ਜੋ ਮੱਧ ਪ੍ਰਦੇਸ਼ ਦੇ ਵਿੱਚ ਹੋਇਆ ਹੈ। ਪੈਸਾ ਕੋਈ ਨਹੀਂ ਦੇਣਾ, ਜ਼ਮੀਨ ਲੈਣੀ ਹੈ, ਜ਼ਮੀਨ ਲੈ ਕੇ ਵੀ ਕੀ ਕਰਨਾ ਹੈ, ਉਹਦੇ ਵਿੱਚ ਇੱਕ ਨਕਸ਼ਾ ਬਣਾ ਦੇਣਾ ਕਿ ਇੱਧਰ ਨੂੰ ਆਹ ਸੜਕ ਜਾਏਗੀ, ਇੱਥੇ ਸਕੂਲ ਹੋਏਗਾ, ਇੱਥੇ ਗੁਰਦੁਆਰਾ ਹੋਏਗਾ, ਇੱਥੇ ਹਸਪੀਟਲ ਹੋਏਗਾ, ਇੱਥੇ ਆਹ ਚੀਜ਼ ਹੋਏਗੀ, ਇੱਥੇ ਬਾਜ਼ਾਰ ਹੋਏਗਾ। ਉਹ ਇੱਕ ਨਕਸ਼ਾ ਬਣਾ ਕੇ ਲੋਕਾਂ ਨੂੰ ਪਲਾਟ ਕੱਟ-ਕੱਟ ਕੇ ਦੇਣੇ ਆ, ਸਿਰਫ ਕੰਮ ਇੰਨਾ ਹੀ ਹੈ ਉਹਨਾਂ ਦਾ। ਤੇ ਸਿਰਫ ਇੰਨਾ ਕੰਮ ਕਰਨ ਦੇ ਵਿੱਚ ਤੁਹਾਡੀ 75% ਜ਼ਮੀਨ ਉਹਨਾਂ ਨੇ ਬਿਨਾਂ ਪੈਸੇ ਦਿੱਤਿਆਂ ਲੈ ਜਾਣੀ ਹੈ, 75%। ਕਿਉਂਕਿ ਉਹਨਾਂ ਦਾ ਜਿਹੜਾ ਲੈਂਡ ਪੂਲਿੰਗ ਐਕਟ ਦਾ ਜਿਹੜਾ ਰੂਲ ਹੈ, ਜਿਹੜਾ ਨਿਯਮ ਹੈ, ਉਹ ਇਹ ਹੈ ਕਿ ਜਿਹੜੇ ਕਿਸਾਨ ਤੋਂ 1 ਏਕੜ ਲਿਆ, ਉਹਨੂੰ 1000 ਗਜ ਦਾ ਪਲਾਟ ਇੱਕ ਦੇਣਾ ਹੈ ਤੇ 1200 ਗਜ ਦਾ ਇੱਕ ਕਮਰਸ਼ੀਅਲ ਪਲਾਟ ਦੇਣਾ। ਟੋਟਲ ਬਣਿਆ 1200 ਗਜ। 200 ਗਜ ਦਾ ਕਮਰਸ਼ੀਅਲ ਪਲਾਟ, 1000 ਗਜ ਦਾ ਰਿਹਾਇਸ਼ੀ ਪਲਾਟ, ਇਹ ਦੇਣਾ ਹੈ ਇੱਕ ਕਿੱਲੇ ਮਗਰ। ਹੁਣ ਜੇ ਦੇਣਾ ਕਿੰਨਾ? 1200 ਗਜ, ਤੇ ਲਿਆ ਕਿੰਨਾ? 1 ਏਕੜ ਕਿੰਨਾ ਹੁੰਦਾ ਭਲਾ? 4840 ਗਜ ਦਾ। 4840 ਗਜ ਦੇ ਵਿੱਚੋਂ, ਤੁਹਾਡੀ ਜ਼ਮੀਨ ਦੇ ਵਿੱਚੋਂ ਤੁਹਾਨੂੰ ਹੀ 1200 ਗਜ ਮੋੜ ਦੇਣੀ ਹੈ ਤੇ ਬਾਕੀ ਸਾਰੀ ਦੀ ਸਾਰੀ ਉਸ ਕੰਪਨੀ ਦੀ ਹੋ ਜਾਣੀ ਹੈ, ਉਸ ਸੰਸਥਾ ਦੀ ਹੋ ਜਾਣੀ ਹੈ, ਗਮਾਡਾ ਬਣ ਜੇ ਜਾਂ ਗਲਾਡਾ ਬਣ ਜੇ, ਕੋਈ ਬਣ ਜੇ। ਤੇ ਇਹਦਾ ਮਤਲਬ ਇਹ ਹੈ ਕਿ ਮੈਂ ਜਿਹੜੀ ਗੱਲ ਕਰ ਰਿਹਾ ਸੀਗਾ ਕਿ ਲੜਾਈ ਹੋਰ ਵੀ ਪੇਚੀਦਾ ਹੋ ਗਈ। ਸਾਨੂੰ ਇਸ ਲੜਾਈ ਦੇ ਨੂੰ ਹੋਰ ਮਜ਼ਬੂਤੀ ਨਾਲ ਬਹੁਤ ਤਕੜੇ ਹੋ ਕੇ ਲੜਨਾ ਪੈਣਾ। ਮੇਰੇ ਮਿੱਤਰੋ, ਜੇਲ੍ਹਾਂ ਭਰਨੀਆਂ ਪੈਣੀਆਂ, ਜੇਲ੍ਹਾਂ ਤੋਂ ਡਰਿਆਂ ਗੁਜ਼ਾਰਾ ਨਹੀਂ ਹੋਣਾ। ਸੋ ਜ਼ਿਆਦਾ ਮੈਂ ਬੋਲ ਨਹੀਂ ਸਕਦਾ, ਮੇਰੀ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਸਾਰੇ ਸਮਝ ਬਣਾਈਏ। ਮਾਤਾ ਜੀ ਇਸ ਦੁਨੀਆ ਤੋਂ ਚਲੇ ਗਏ।
ਜਥੇਬੰਦੀ ਨੂੰ ਤਾਂ ਘਾਟਾ ਪਿਆ ਹੀ ਪਿਆ ਹੈ, ਕਿਸਾਨ ਅੰਦੋਲਨ ਨੂੰ, ਕਿਸਾਨ ਸਮਾਜ ਨੂੰ ਵੱਡਾ ਘਾਟਾ ਤਾਂ ਪਿਆ ਹੀ ਪਿਆ ਹੈ, ਲੇਕਿਨ ਮੈਂ ਸਮਝਦਾ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ। ਦਾਦੀ ਤੇ ਮਾਂ ਸਮਾਜ ਦੇ ਅਜਿਹੇ ਪਾਤਰ ਨੇ, ਆਪਣੇ ਪਰਿਵਾਰ ਦੇ ਉੱਤੇ ਕਿਸੇ ਤਰ੍ਹਾਂ ਦੇ ਵੀ ਆਈ ਤਕਲੀਫ ਨੂੰ ਉਹ ਇੱਕ ਪਲ ਦੇ ਲਈ ਵੀ ਬਰਦਾਸ਼ਤ ਨਹੀਂ ਕਰ ਸਕਦੇ। ਇੱਕ ਮਾਂ ਹੀ ਹੈ ਜਾਂ ਇੱਕ ਦਾਦੀ ਹੈ, ਅਗਰ ਤੁਹਾਡੀ ਵੈਨ, ਤੁਹਾਡੇ ਬੱਚੇ ਦੀ ਵੈਨ, ਤੁਹਾਡਾ ਸਕੂਲੋਂ, ਤੁਹਾਡਾ ਖੇਤੋਂ ਆਉਣਾ 10 ਮਿੰਟ ਲੇਟ ਹੋ ਜੇ ਨਾ, ਉਸ ਮਾਂ ਦੇ ਅੰਦਰੋਂ ਜਿਹੜੀ ਅਰਦਾਸ ਸ਼ੁਰੂ ਹੁੰਦੀ ਹੈ ਪਿਆਰਿਓ, ਤੁਸੀਂ ਕਿਸੇ ਅਰਦਾਸੀਏ ਨੂੰ ਸਾਰੀ ਜ਼ਮੀਨ ਜਾਇਦਾਦ ਆਪਦੀ ਪ੍ਰਾਪਰਟੀ ਸੌਂਪ ਦਿਓ ਤੇ ਇਹ ਕਹੋ ਵੀ ਉਵੇਂ ਅਰਦਾਸ ਜੁੜ ਕੇ ਕਰ ਜਿਵੇਂ ਮੇਰੀ ਮਾਂ ਜਾਂ ਮੇਰੀ ਦਾਦੀ ਕਰਦੀ ਸੀ, ਉਸ ਤਰ੍ਹਾਂ ਦੀ ਅਰਦਾਸ ਨਹੀਂ ਮਿਲਣੀ। ਇਹ ਬਹੁਤ ਵੱਡਾ ਨੁਕਸਾਨ ਹੈ, ਬਹੁਤ ਵੱਡਾ ਘਾਟਾ ਹੈ ਪਰਿਵਾਰ ਦੇ ਸਿਰ ਤੋਂ, ਬਹੁਤ ਵੱਡੀ ਚੀਜ਼ ਗੁਆਚੀ ਹੈ, ਇਕੱਲੀ ਮਾਂ ਨਹੀਂ ਗਈ, ਉਹ ਇੱਕ ਦੁਆ ਕਰਨ ਵਾਲੀ ਰੂਹ ਗਈ ਹੈ, ਉਹ ਇੱਕ ਅਰਦਾਸ ਕਰਨ ਵਾਲੀ ਰੂਹ ਗਈ ਹੈ, ਜਿਹਦੀ ਅਰਦਾਸ ਹਰ ਕਦਮ ਦੇ ਉੱਤੇ ਪ੍ਰਭੂ ਦੇ ਚਰਨਾਂ ਦੇ ਵਿੱਚ ਪ੍ਰਵਾਨ ਹੁੰਦੀ ਸੀ, ਸੁਣੀ ਜਾਂਦੀ ਸੀ, ਮੰਨੀ ਜਾਂਦੀ ਸੀ। ਸੋ ਇਹ ਪਰਿਵਾਰ ਦੇ ਨਾਲ ਅਸੀਂ ਐਸਕੇਐਮ ਨਾਨ ਪੋਲੀਟੀਕਲ ਔਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਨਾਲ ਵੱਲੋਂ ਦੁੱਖ ਸਾਂਝਾ ਕਰਦੇ ਹੋਏ ਅੱਜ ਸਾਡੀ ਇਸ ਸਤਿਕਾਰਯੋਗ ਮਾਂ ਦੇ ਪ੍ਰਤੀ ਗੁਰੂ ਚਰਨਾਂ ਦੇ ਵਿੱਚ ਅਰਦਾਸ ਸੰਗਤਾਂ ਨੇ ਕੀਤੀ ਹੈ। ਮੁੜ ਦੁਬਾਰਾ ਫਿਰ ਗੁਰੂ ਚਰਨਾਂ ਦੇ ਵਿੱਚ ਸੀਸ ਝੁਕਾ ਕੇ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਜੀ, ਇਹ ਸਤਿਕਾਰਯੋਗ ਮਾਂ ਨੂੰ ਆਪਣੇ ਚਰਨਾਂ ਦੇ ਵਿੱਚ ਯੋਗ ਸਥਾਨ ਬਖਸ਼ਿਓ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਕਲੀਫ ਦੇ ਵਿੱਚੋਂ ਉੱਭਰ ਕੇ ਪਰਿਵਾਰ ਮੁੜ ਦੁਬਾਰਾ ਆਉਣ ਵਾਲੇ ਸਮੇਂ ਦੀਆਂ ਚੁਣੌਤੀਆਂ ਦਾ ਮੁਕਾਬਲਾ ਸਾਹਮਣਾ ਕਰ ਸਕੇ। ਆਪ ਸਾਰੀਆਂ ਸੰਗਤਾਂ ਆਏ ਹੋ, ਸਭ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।